ਜਦੋਂ ਦੀ ਦੂਰ ਹੋਈ ਤੈਥੋਂ ਨਮਾਣੀ ਚੈਨ ਪਾਇਆ ਨਹੀਂ, ਏਤੀ ਮਾਰ ਪੈਂਦੀ ਨੂੰ ਕਿ ਤੈਨੂੰ ਦਰਦ ਆਇਆ ਨਹੀਂ।
ਜੁਦਾਈਆਂ ਜਾਲ ਤੀ ਜਿੰਦੜੀ ਹੈ ਮੇਣਾ ਸ੍ਰਿਸ਼ਟ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਐ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਜਦੋਂ ਦੀ ਦੂਰ ਹੋਈ ਤੈਥੋਂ ਨਮਾਣੀ ਚੈਨ ਪਾਇਆ ਨਹੀਂ, ਏਤੀ ਮਾਰ ਪੈਂਦੀ ਨੂੰ ਕਿ ਤੈਨੂੰ ਦਰਦ ਆਇਆ ਨਹੀਂ। ਓ ਏਤੀ ਮਾਰ ਪੈਂਦੀ ਨੂੰ ਕਿ ਤੈਨੂੰ ਦਰਦ ਆਇਆ ਨਹੀਂ।
ਜੁਦਾਈਆਂ ਜਾਲ ਤੀ ਜਿੰਦੜੀ ਕਿ ਮੇਣਾ ਸ੍ਰਿਸ਼ਟ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਐ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਨਾ ਜਾਣਾ ਦੂਰ ਕੀਤਾ ਤੂੰ ਆ ਸਾਡੀਆਂ ਹਰਕਤਾਂ ਕਰਕੇ, ਨਾ ਜਾਣਾ ਨਾ ਜਾਣਾ ਦੂਰ ਕੀਤਾ ਤੂੰ ਆ ਸਾਡੀਆਂ ਹਰਕਤਾਂ ਕਰਕੇ, ਅਸੀਂ ਤਾਂ ਸਾਹਿਬ ਜੂਦੇ ਹਾਂ ਤੇਰੀਆਂ ਆ ਬਰਕਤਾਂ ਕਰਕੇ, ਅਸੀਂ ਤਾਂ ਸਾਹਿਬ ਜੂੰਦੇ ਹਾਂ ਤੇਰੀਆਂ ਬਰਕਤਾਂ ਕਰਕੇ।
ਥੱਕੀ ਮਾਰ ਕੇ ਹਾਕਾਂ ਕਿ ਮੋਗਾ ਰਿਸ਼ਤ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਐ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਓ ਮਰਦ ਰੋਪਤੀ ਜਾਂਦੀ ਤੇ ਜੇ ਨਾ ਬੌੜ ਦੋ ਪਿਆਰੇ, ਜਿਵੇਂ ਆ ਪੀਲਣੀ ਤਾਰੀ ਐਵੇਂ ਆ ਦੌੜ ਕੇ ਪਿਆਰੇ।
ਬੜਾ ਰੰਗ ਰਾਮ,
ਓ ਬੜਾ ਰੰਗ
ਬੜਾ ਰੰਗ ਰਾਮ ਤੇ ਚੜਿਆ,
ਕਥਾ ਵਾ ਸ਼ਿਸ਼ਟ ਤੇਰੀ ਦਾ, ਜਲਵਾ
ਜਲਵਾ ਜਿੰਦ ਚਾਹੁੰਦੀ ਐ ਗੁਰੂ ਜੀ ਦ੍ਰਿਸ਼ਟ ਤੇਰੀ
ਗੁਰੂ ਦ੍ਰਿਸ਼ਟ ਤੇਰੀ ਦਾ।
ਵਿਨਾਂ ਦੀ ਤਾਰ ਢਿੱਲੀ ਹੈ ਤੇ ਤੂੰਬਾ ਖੜਕਦਾ ਕਿਉਂ ਨਹੀਂ, ਸੁੱਟਦਾ ਤਨਸ਼ ਕਿਉਂ ਅਰਜ਼ਨ ਮਦਾਨੇ।
ਬੜਕਦਾ ਕਿਉਂ ਨਹੀਂ?
ਜੂਆ ਸਭ ਖਾ ਗਿਆ ਅਕਲਾਂ ਬੁੱਧੀ ਤਾਰਿਸ਼ਟ ਤੇਰੀ ਦਾ। ਜਲਵਾ ਜਿੰਦ ਚਾਹੁੰਦੀ ਐ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਨਭਾ ਦੇ ਤੋੜ ਲੱਗੀਆਂ ਨੂੰ ਭੁੱਲਾਂ ਕਿਉਂ ਸੁਖਨ ਪਿਆਰਾਂ ਦਾ। ਨਭਾ ਦੇ ਨਭਾ ਦੇ ਤੋੜ ਲੱਗੀਆਂ ਨੂੰ ਭੁੱਲਾਂ ਕਿਉਂ ਸੁਖਨ ਪਿਆਰਾਂ ਦਾ। ਮੇਰੇ ਪ੍ਰੀਤਮਾ ਸੁਣਿਆ ਤੂੰ ਪੱਕਾ ਯਾਰ ਯਾਰਾਂ ਦਾ। ਓ ਮੇਰੇ ਪ੍ਰੀਤਮਾ ਸੁਣਿਆ ਤੂੰ ਪੱਕਾ ਯਾਰ ਯਾਰਾਂ ਦਾ।
ਓ ਨਗਮਾ ਪਿਆਰ ਨਗਮਾ ਪਿਆਰ ਦਾ ਭਰਿਆ ਪੀਆ ਫਾਰਿਸ਼ਤ ਤੇਰੀ ਦਾ। ਜਲਵਾ ਜਿੰਦ ਚਾਹੁੰਦੀ ਐ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਆ ਜਾ ਸੋਹਣਿਆ ਆ ਜਾ ਓਏ, ਆ ਜਾ ਸੋਹਣਿਆ ਆ ਜਾ, ਤੜਫਦੀ ਜਾਨ ਦੇ ਬਦਲੇ ਆਪਣੇ ਬਿਰਦ ਦੇ ਬਦਲੇ ਹੋ ਧਰਮ ਇਮਾਨ ਦੇ ਬਦਲੇ।
ਓ ਦਮਾਂ ਦੀ ਰਾਸ ਦਾ ਕਰਜ਼ਾ ਫਿਕਰ ਹੈ ਕਿਸ਼ਤ ਤੇਰੀ ਦਾ, ਫਿਕਰ ਹੈ ਕਿਸ਼ਤ ਤੇਰੀ ਦਾ।
ਸਾਹਾਂ ਦੀ ਰਾਸ ਦਾ ਕਰਜ਼ਾ ਫਿਕਰ ਹੈ ਕਿਸ਼ਤ ਤੇਰੀ ਦਾ। ਜਲਵਾ ਜਿੰਦ ਚਾਹੁੰਦੀ ਐ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਮੈਂ ਚੱਲੀ ਬਾਵਰੀ ਹੋਈ, ਮੈਂ ਚੱਲੀ ਬਾਵਰੀ ਹੋਈ, ਆ ਜਿੰਦੜੀ ਚੈਨ ਲੈਂਦੀ ਨਹੀਂ। ਮੈਂ ਚੱਲੀ ਬਾਵਰੀ ਹੋਈ, ਆ ਜਿੰਦੜੀ ਚੈਨ ਲੈਂਦੀ ਨਹੀਂ। ਜਿੰਨਾ ਚਿਰ ਹਰੀ ਨਾ ਮਿਲਿਆ ਹੋ ਮੀਰਾ ਟਿਕ ਕੇ ਬੈਂਦੀ ਨਹੀਂ। ਜਿੰਨਾ ਚਿਰ ਜਿੰਨਾ ਚਿਰ ਹਰੀ ਨਾ ਮਿਲਿਆ ਹੋ ਮੀਰਾ ਟਿਕ ਕੇ ਬੈਂਦੀ ਨਹੀਂ।
ਓ ਅਨਪੜ੍ਹ ਸਾਰਨਾ ਅਨਪੜ੍ਹ ਸਾਰ ਨਾ ਜਾਣਾ ਕਿ ਨੰਬਰ ਲਿਸਟ ਤੇਰੀ ਦਾ। ਜਲਵਾ ਜਿੰਦ ਚਾਹੁੰਦੀ ਐ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਕੋਈ ਟੱਬ ਜ਼ੋਰ ਚੱਲਦਾ ਨਹੀਂ, ਮੇਰੇ ਵਿੱਚ ਅਕਲਾਂ ਵੀ ਕਮ ਨੇ। ਕੋਈ ਟੱਬ ਕੋਈ ਟੱਬ ਜ਼ੋਰ ਚੱਲਦਾ ਨਹੀਂ, ਮੇਰੇ ਵਿੱਚ ਅਕਲਾਂ ਵੀ ਕਮ ਨੇ। ਅਖਾ ਲੈ ਲੋੜਾਂ ਗਰਜਾਂ ਨੇ, ਬੱਚੇ ਬਸ ਆ ਚੰਦ ਹੀ ਦਮ ਨੇ। ਅਖਾ ਲੈ ਲੋੜਾਂ ਗਰਜਾਂ ਨੇ, ਬਚੇ ਬਸ ਚੰਦ ਹੀ ਦਮ ਨੇ।
ਦੀਵਾਨਾ ਬਣ ਗਿਆ ਬੈਂਕਾ ਪੀਆ ਬਾਹਿਸ਼ਤ ਤੇਰੀ ਦਾ।
ਜਲਵਾ ਜਿੰਦ ਚਾਹੁੰਦੀ ਐ ਗੁਰੂ ਜੀ ਦ੍ਰਿਸ਼ਟ ਤੇਰੀ ਦਾ। ਜਲਵਾ ਜਿੰਦ ਚਾਹੁੰਦੀ ਐ ਗੁਰੂ ਜੀ ਦ੍ਰਿਸ਼ਟ ਤੇਰੀ ਦਾ।